ਹਾਂਜੀ ਮਿੱਤਰੋ,
ਲਓ ਵੀ ਦੋਸਤੋ, ਮੂਹਰਾ ਕੈਟਾਗਰੀ ਦੋ ਦੰਦ ਦੇ ਵਿੱਚ ਪਹਿਲੇ ਨੰਬਰ ਤੇ ਬਾਜੀ ਇਹ ਝੋਟੀ ਨੇ ਮਾਰੀ ਹੈ।
ਬਾਜੀ ਦੋ ਦੰਦ ਦੇ ਵਿੱਚ।
ਜਾਣਕਾਰੀ ਸਾਂਝੀ ਕਰਦੇ ਹਾਂ ਤੁਹਾਡੇ ਨਾਲ। ਬਾਈ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਵੀਰੇ?
ਸਤਿ ਸ੍ਰੀ ਅਕਾਲ ਜੀ। ਵੀਰੇ ਨਾਮ ਖੈਬਰ ਆ, ਲਤਾਲਾ ਜੀ, ਜ਼ਿਲ੍ਹਾ ਲੁਧਿਆਣਾ ਜੀ।
ਪਿੰਡ, ਜ਼ਿਲ੍ਹਾ? ਜ਼ਿਲ੍ਹਾ ਲੁਧਿਆਣਾ। ਤੇ ਡਾਕਟਰ ਤੂੰ ਵਾਲੀ ਗੱਲ ਕਰੀ ਜਾਂਦਾ ਸੀ ਬਾਈਆਂ ਦੀ, ਕੀ ਗੱਲਬਾਤ ਆ ਦੱਸ ਕੇ ਸਾਂਝੀ ਕਰ।
ਗੱਲ ਤਾਂ ਇਹ ਆ ਬਾਈ, ਬਾਈ ਹੋਰਾਂ ਨਾਲ ਤੜਕੇ ਵੀ ਗੱਲਬਾਤ ਹੋਈ ਸੀ।
ਹਾਂ ਠੀਕ ਹੈ ਬਾਈ।
ਇਹ ਝੋਟੀ ਬਾਈ ਬਰਿੰਦਰ ਦੇ ਫਾਰਮ ਦੇ ਸੀਮਨ ਦੀ ਆ ਬਾਈ ਜੀ, ਦਾਰੇ ਦੀ ਹੈ ਨਾ?
ਹਾਂਜੀ,
ਹੂੰ
ਦਾਰੇ ਸੀਮਨ ਦੀ ਹੈਗੀ ਬਾਈ ਬੁੱਲ ਦੀ। ਤੇ ਬਾਈ ਬਰਿੰਦਰ ਵੀ ਇੱਥੇ ਪਹੁੰਚਿਆ ਹੋਇਆ, ਬਾਈ ਨੂੰ ਕਹਾਂਗੇ ਮਾੜਾ ਸੱਦਿਓ ਬਾਈ।
ਅੱਛਾ, ਤੇ ਉਮਰ ਕਿੰਨੀ ਹੋ ਗਈ ਬਾਈ ਇਹਦੀ ਝੋਟੀ
ਤੇ
ਇਹਦੀ ਸਤਾਈ ਮਹੀਨਿਆਂ ਦੀ ਆ ਵੀਰੇ, ਸਤਾਈ ਦੀ।
ਦੀ? ਬਾਈ ਮਹੀਨਿਆਂ ਦੀ, ਸਤਾਈ ਦੀ।
ਹਾਂਜੀ,
ਠੀਕ ਹੈ ਬਾਈ।
ਸਤਾਈ ਮਹੀਨਿਆਂ ਦੀ ਉਮਰ ਹੈ ਬਾਈ।
ਹੂੰ
ਗੱਲ ਇਹ ਆ ਵੀ ਲక్ష్ਮੀ ਡੇਅਰੀ ਫਾਰਮ ਵਾਲੇ ਕਹਿੰਦੇ ਨਾ ਮੇਲਾ ਲੁੱਟ ਗਏ। ਬਾਈ ਬਰਿੰਦਰ ਆ ਗਿਆ ਬਾਈ, ਮਾੜਾ ਆਇਓ ਬਾਈ ਦੇ ਨੇੜੇ ਤੇ ਆਪਾਂ ਗੱਲਬਾਤ ਸਾਰੀ ਕਰ
ਤੇ ਮਾੜੇ ਜਿਹੇ ਮਾਂ ਦੇ ਦੁੱਧ ਬਾਰੇ ਰਿਕਾਰਡ ਬਾਰੇ ਵੀ ਦੱਸੋ ਜੀ।
ਰਿਕਾਰਡ ਪਰ
ਉਹਦਾ ਦੂਜੇ ਸੂਏ ਅਠਾਰਾਂ ਉੱਨੀ ਲੀਟਰ
ਹਾਂਜੀ,
ਤੇ
ਦਾ ਦੁੱਧ ਸੀਗਾ, ਉੱਨੀ ਲੀਟਰ ਦੂਜੇ ਸੂਏ।
ਉੱਨੀ ਲੀਟਰ ਜੀ।
ਹਾਂਜੀ,
ਉਧਰ ਹੀ ਆ
ਠੀਕ ਹੈ, ਠੀਕ ਹੈ।
ਉਹ ਆਹ ਜਗਰਾਵਾਂ ਦੇ ਮੇਲੇ ਤੇ ਹੱਥੋਂ ਸੁਖਬੀਰ ਨੇ ਲੈ ਲਈ ਸੀ, ਆਈ ਹੋਈ ਆ ਉਹ ਵੀ।
ਅੱਛਾ ਜੀ।
ਬਾਈ, ਮਾੜਾ ਬਾਈ ਦੇ ਲਵੇ ਖੜਿਓ
ਹਾਂਜੀ,
ਹੂੰ ਹੂੰ
ਵਰਿੰਦਰ ਜੀ, ਉਹ ਮਾਈਕ ਲੱਗਿਆ ਬਾਈ ਦੇ ਤੁਹਾਡੇ। ਤੇ ਪਹਿਲਾਂ ਤਾਂ ਮੁਬਾਰਕਾਂ ਬਾਈ ਤੁਹਾਨੂੰ। ਤੇ ਗੱਲ ਇਹ ਆ ਬਾਈ, ਤੁਸੀਂ ਇੰਨਾ ਕੁ ਦੱਸਿਓ ਝੋਟੀ ਦੇ ਬਾਰੇ ਵੀ ਸੀਮਨ ਤੁਹਾਡਾ ਨਾਂ ਚੱਲਦਾ ਅੱਜ ਦੀ ਘੜੀ ਹਨਾ, ਤੇ ਜਿਵੇਂ ਤੁਸੀਂ ਦੱਸਿਆ ਦਾਰੇ ਦਾ ਨਾਂ ਚੱਲਿਆ, ਕੋਹੀਨੂਰ ਦਾ ਚੱਲਿਆ, ਅੱਜ ਦੇ ਮੇਲੇ ਦੇ ਵਿੱਚ ਤੁਹਾਡੇ ਕਿਹੜੇ ਕਿਹੜੇ ਪਸ਼ੂ ਆ ਜਿਹੜੇ ਵਿਨਰ ਰਹੇ ਆ?
ਦੋ ਦੰਦ ਰਿੰਗ ਵਿੱਚ ਜੀ ਦਾਰੇ ਦੀ ਝੋਟੀ ਫਸਟ ਹੈ, ਤੇ ਜਿਹੜੀ ਕੋਹੀਨੂਰ ਦੀ ਝੋਟੀ ਥਰਡ ਹੈ, ਮੋਦੀ ਦੀ ਚੌਥੀ ਹੈ।
ਹਾਂਜੀ
ਨਹੀਂ, ਦਾਰੇ ਦੀ ਫੇਰ ਇੱਕ ਚੌਥੀ ਹੈ, ਮੋਦੀ ਦੀ ਪੰਜਵੀਂ ਹੈ। ਮੋਦੀ ਦੀਆਂ ਦੋ ਝੋਟੀਆਂ।
ਠੀਕ ਹੈ ਜੀ। ਤੇ ਬਾਈ ਗੱਲ ਕਹੀਏ ਵੀ ਕੰਪੀਟੀਸ਼ਨ ਫਿਰ ਆਪਸ 'ਚ ਹੀ ਹੋ ਗਿਆ ਨਾ। ਤੇ ਮੁਬਾਰਕਾਂ ਨੇ ਬਾਈ ਤੁਹਾਨੂੰ।
ਉਹ ਆ ਆ ਦੇ ਦੇ, ਲੈ ਫੜ ਦੇ ਆ ਉਹਨੂੰ ਲਾ ਕੇ।
ਲਓ ਵੀ ਲక్ష్ਮੀ ਡੇਅਰੀ ਫਾਰਮਾਂ ਨੇ ਜਿਹੜਾ ਮੇਲਾ ਜਿੱਤ ਲਿਆ ਹਨਾ।
ਆ ਲੈ ਜਾ, ਆ ਲੈ ਜਾ ਯਾਰ, ਆ ਦੇ ਆ ਦੋਨੇ ਲਾ ਕੇ।
ਜਿਹੜੇ ਮਾਈਕ ਲੱਗਿਆ ਹੋਇਆ ਤੁਹਾਡੇ ਹੈ? ਨਹੀਂ ਨਹੀਂ ਚਲਿਏ। ਤੇ ਹਾਂਜੀ, ਤੇ ਤੋਰ ਕੇ ਵੀ ਦਿਖਾ ਦਿਆਂ ਤੁਹਾਨੂੰ। ਆ ਮੱਝ ਹੈ ਜਿਹੜੀ ਧਨੌਲੇ ਪਸ਼ੂ ਮੇਲੇ ਦੇ ਫਸਟ ਆਈ ਵੀ ਹੈ ਜੀ। ਤੇ ਸਾਰਾ ਮੇਲਾ ਕਹਿੰਦੇ ਵੀ ਇੱਕੇ ਘਰ ਨਹੀਂ ਜਿੱਤ ਲਿਆ, ਇਹ ਗੱਲ ਆ ਰਾਈਟਰ।
ਹਾਂਜੀ,
ਤੇ ਆ ਇਹਨੇ ਆ ਦੋ ਬੱਚੇ ਆ ਨੇ ਹਨਾ। ਆ ਜਾ ਆ ਜਾ ਡਾਕਟਰ। ਇਹ ਕਿੰਨੇ ਨੰਬਰ ਤੇ ਜੀ? ਇਹ ਨੌਵੇਂ ਤੇ ਆਈ ਹੈ। ਕਿਹੜਾ ਪਿੰਡ ਆ ਜੀ? ਠੀਕ ਹੈ, ਇਹ ਨੌਵੇਂ ਤੇ ਆਈ ਹੈ।
ਮੈਂ ਕਹਿੰਦਾ
ਤੇ ਕਿੰਨੇ ਤੇ ਆਈ ਵੀਰੇ? ਇਹ ਪੰਜਵੇਂ ਤੇ ਆਈ ਹੈ।
ਇਹ ਪੰਜਵੇਂ ਚ ਆਈਏ ਮਿੱਤਰੋ,
ਤੇ ਦੂਜੇ ਤੀਜੇ ਵਾਲੀਆਂ ਕਿੱਥੇ ਨੇ?
ਉਹ ਤਾਂ ਉੱਧਰ ਸੈਟਿੰਗ ਕਰੀ ਜਾਂਦੇ ਸਾਰੀਆਂ ਇੱਕੋ ਘਰ ਦੀਆਂ ਨਾ।
ਚੱਲ
ਹਾਂਜੀ ਮਿੱਤਰੋ, ਧਨੌਲੇ ਪਸ਼ੂ ਮੇਲੇ ਤੇ ਕਹਿੰਦੇ ਦੁੱਗੀਆਂ ਝੋਟੀਆਂ ਮੁਰ੍ਹਾ ਨਸਲ ਦੇ ਵਿੱਚ ਆਹ ਝੋਟੀ ਨੇ ਕਹਿੰਦੇ ਵੀ ਚੌਥੇ ਨੰਬਰ ਤੇ ਬਾਜੀ ਮਾਰੀ ਹੈਗੀ। ਕਾਫੀ ਜ਼ਿਆਦਾ ਝੋਟੀਆਂ ਆਈਆਂ ਸੀ, ਉਹਨਾਂ ਦੇ ਵਿੱਚੋਂ ਚੌਥੇ ਨੰਬਰ ਤੇ ਇਹ ਝੋਟੀ ਆਈ ਹੈ। ਬਾਕੀ ਮਾਲਕ ਨਾਲ ਗੱਲ ਕਰਦੇ ਆ। ਬਾਈ ਸਤਿ ਸ੍ਰੀ ਅਕਾਲ, ਕਿਹੜਾ ਪਿੰਡ ਆ ਬਾਈ ਜੀ?
ਸਤਿ ਸ੍ਰੀ ਅਕਾਲ ਜੀ। ਪੱਖੋ ਕਲਾਂ ਜੀ,
ਪੱਖੋਂ ਕਲਾਂ ਪਿੰਡ ਹੈ, ਜ਼ਿਲ੍ਹਾ ਬਰਨਾਲਾ ਗਿਆ।
ਬਰਨਾਲਾ ਜੀ।
ਪਹਿਲਾਂ ਤੁਹਾਨੂੰ ਮੁਬਾਰਕਾਂ ਨੇ ਵੀਰੇ। ਤੇ ਕਿਹੜੇ ਸੀਮਨ ਦੀ ਝੋਟੀ ਹੈ ਇਹ?
ਪਰਮਾਤਮਾ ਸਭ ਨੂੰ ਵਧਾਵੇ ਜੀ। ਇਹ ਦਾਰੇ ਦੀ ਹੈ ਜੀ, ਦਾਰੇ ਦੀ ਹੈ ਜੀ,
ਦਾਰੇ ਦੀ ਆ। ਤੇ ਅੱਜ ਮੈਨੂੰ ਲੱਗਦਾ ਲక్ష్ਮੀ ਡੇਅਰੀ ਫਾਰਮ ਵਾਲੇ ਬਾਜੀ ਮਾਰ ਗਏ ਹਨਾ।
ਮਾਰ ਕੇ ਜੀ।
ਤੇ ਮਿੱਤਰੋ ਕਾਰਨ ਇਹ ਹੈ ਵੀ ਪਹਿਲੇ ਨੰਬਰ ਤੇ ਵੀ ਲక్ష్ਮੀ ਵਾਲਿਆਂ ਦੀ ਝੋਟੀ ਆ, ਦੂਜੇ ਤੇ ਵੀ, ਕਹਿ ਦਈਏ ਤੇ ਅੱਜ ਦੇ ਦਿਨ ਦੇ ਵਿੱਚ ਉਹਨਾਂ ਨੇ ਦਸ ਪੰਦਰਾਂ ਪੋਜੀਸ਼ਨਾਂ ਸਾਰੇ ਦਿਨ ਦੇ ਵਿੱਚ ਚੱਕ ਲਈਆਂ। ਤੇ ਬਾਈ ਜੀ, ਇਹਦੇ ਸੀਮਨ ਤੁਸੀਂ ਦੱਸਿਆ ਦਾਰੇ ਦਾ, ਤੇ ਮਾਂ ਦੇ ਦੁੱਧ ਦਾ ਕੀ ਰਿਕਾਰਡ ਹੈ?
ਮਾਂ ਦਾ
ਸਾਢੇ ਉੱਨੀ ਕਿਲੋ। ਕਿੰਨਵੇਂ ਸੂਏ ਦਾ ਬਾਈ?
ਦੂਜੇ ਦਾ ਜੀ।
ਤੀਜੇ ਸੂਏ ਦਾ, ਠੀਕ ਹੈ ਵੀਰੇ। ਤੇ ਉਮਰ ਕਿੰਨੀ ਹੋ ਗਈ ਇਹਦੀ?
ਉਮਰ ਦੀ ਪੱਚੀ ਮਹੀਨੇ ਹੋ ਗਈ।
ਪੱਚੀ ਮਹੀਨੇ। ਗੱਭਣਾ ਇਸ ਟਾਈਮ ਤੇ?
ਗੱਭਣਾ ਜੀ।
ਢਾਈ ਮਹੀਨੇ ਦੀ ਗੱਭਣਾ।
ਨਵਾਬ ਤੋਂ ਜੀ।
ਨਵਾਬ ਤੋਂ ਹੈ, ਠੀਕ ਆ ਬਾਈ। ਬਹੁਤ ਬਹੁਤ ਧੰਨਵਾਦ ਬਾਈ, ਤੁਸੀਂ ਜਾਣਕਾਰੀ ਦਿੱਤੀ। ਤੇ ਪਸ਼ੂ ਕਿੰਨੇ ਆਪਣੇ ਕੋਲੇ?
ਪਸ਼ੂ ਕਾਫੀ ਹੈ ਜੀ।
ਕਾਫੀ ਆ, ਚਾਰ ਪੰਜ ਮੈਸਾਂ ਹੈਗੀਆਂ।
ਠੀਕ ਹੈ, ਚਾਰ ਪੰਜ ਮੈਂ ਕਿਹੜੇ ਕਿਹੜੇ ਸੀਮਨ ਲਾ ਰਹੇ ਹੋ ਇਸ ਟਾਈਮ?
ਇਹ ਟਾਈਮ ਜੀ ਦਾਰਿਆ ਚੱਲਦਾ ਤੇ ਕੋ ਇਹਦੇ ਤਾਂ ਕੋਹੀਨੂਰ ਹੀ ਲੱਗਿਆ ਜੀ।
ਠੀਕ ਹੈ।
ਉਹ ਨਵਾਬ।
ਠੀਕ ਹੈ।
ਤੇ ਇੱਕ ਨਵਾਬ ਦੀ ਕੱਟੀ ਖੜੀ ਆਪਣੇ ਕੋਲ।
ਠੀਕ ਹੈ ਬਾਈ।
ਤੇ ਬਰੀਡ ਤੇ ਕੰਮ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ?
ਬਰੀਡ ਤੇ ਕਰਦੇ।
ਕਿੰਨਾ ਟਾਈਮ ਹੋ ਗਿਆ?
ਦੋ ਸਾਲ ਹੋ ਗਏ।
ਦੋ ਸਾਲ, ਠੀਕ ਹੈ।
ਦੋ ਸਾਲ ਬਰੀਡ।
ਦੋ ਸਾਲਾਂ 'ਚ ਮੱਲਾਂ ਮਾਰ ਗਏ ਵੱਡੀਆਂ।
ਮਾਰ ਕੇ ਬਾਈ।
ਹੈਂ? ਮੁਬਾਰਕਾਂ ਨੇ।
ਪਰਮਾਤਮਾ ਨੇ ਟਾਈਮ ਨਾਲ ਸੁਣ ਲਈ।
ਸੁਣ ਲਈ, ਸੁਣ ਲਈ ਜੀ।
ਠੀਕ ਹੈ ਬਾਈ।
ਤੇ ਮੋਬਾਈਲ ਨੰਬਰ ਵੀਰੇ?
ਸੱਤ ਸੌ ਜੀ।
ਪੂਰਾ ਸੱਤ ਸੌ ਨੜਿੰਨਵੇਂ ਅਠੱਤੀ ਤਿੰਨ ਸੌ ਅਠੱਤੀ।
ਨੜਿੰਨਵੇਂ ਅਠੱਤੀ ਤਿੰਨ ਸੌ ਅਠੱਤੀ।
ਸੱਤਰ ਜ਼ੀਰੋ ਨੜਿੰਨਵੇਂ ਅਠੱਤੀ ਤਿੰਨ ਅਠੱਤੀ।
ਹੂੰ ਠੀਕ ਹੈ ਵੀਰੇ।
ਠੀਕ ਹੈ ਬਾਈ। ਧੰਨਵਾਦ।
ਬਹੁਤ ਬਹੁਤ ਮੁਬਾਰਕਾਂ ਬਾਈ। ਅਮਰੀਕ ਭੈਣੀ ਜੱਸਾ ਵੀਰੇ। ਤੇ ਲੈ ਤੋਰ ਕੇ ਦਿਖਾ ਦਿਓ ਬ੍ਰਦਰ, ਤੇ ਵੀਡੀਓ ਕਰ ਦਿਓ ਸ਼ੇਅਰ, ਪੇਜ ਕਰ ਲਿਓ ਫੋਲੋ, ਕਿਉਂਕਿ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਆਪਣੀਆਂ ਸਾਰੇ ਮੇਲੇ ਦੀਆਂ ਆਪਣੇ ਪੇਜ ਤੇ ਪਈਆਂ, ਚੈੱਕ ਕਰ ਸਕਦੇ ਹੋ। ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਬਾਈ ਤੇ ਧੰਨਵਾਦ ਜੀ।